ਜਦੋਂ ਟਾਈਮ ਹੋ ਜਾਵੇ ਆਉਣ ਦਾ, ਬਾਅਦ ਦੇ ਵਿੱਚ ਬੱਚੇ ਲੇਟ ਹੋ ਜਾਂਦੇ ਤੇ ਫਿਰ ਮਾਪਿਆਂ ਨੂੰ ਫਿਕਰ ਪੈ ਜਾਂਦਾ ਹੈ। ਪਰ ਇਸ ਗੰਦੀ ਹਰਕਤ ਵਾਲਾ ਜਿਹੜਾ ਸਕੂਲ ਦਾ ਜਿਹੜਾ ਮੁਲਾਜ਼ਮ ਸੀ, ਉਹਦੇ ਬਾਰੇ ਆਪਾਂ ਨੂੰ ਸਾਰਿਆਂ ਨੂੰ ਪਤਾ, ਨਾਂ ਕੀ ਲੈਣਾ ਇਹੋ ਜਿਹੇ ਦਾ। ਪਰ ਇਹ ਜਿਹੜੀ ਪ੍ਰਸ਼ਾਸਨ ਵੱਲੋਂ ਪਰਚਾ ਕੀਤਾ ਗਿਆ, ਜਿਹੜੀ ਧਾਰਾ ਬੇਬੁਨਿਆਦੀ ਲਾਈ ਹੈ, ਇਹ ਵੀ ਬਹੁਤ ਗਲਤ ਤੇ ਧੱਕਾ ਕੀਤਾ ਗਿਆ। ਹੁਣ ਇੱਥੇ ਡਿਪਟੀ ਸਾਹਿਬ ਦੇ ਕੋਲ ਸਾਰੇ ਹੀ ਬੈਠੇ ਸੀ। ਅਸੀਂ ਮੰਗ ਰੱਖੀ ਸੀ ਕਿ ਪਰਚਾ ਕੈਂਸਲ ਹੋਣਾ ਚਾਹੀਦਾ, ਜੋ ਕਿ ਭਾਈ ਬਰਮਾ ਸਿੰਘ 307 ਦਾ ਪਰਚਾ ਤੇ ਹੋਰ ਵੀ ਸਖਤ ਧਾਰਾਵਾਂ ਲਾ ਕਰਕੇ ਇਹਨਾਂ ਨੇ ਉਸੇ ਦਿਨ FIR ਕੱਟ ਕੇ ਰਾਤ ਨੂੰ ਜੇਲ੍ਹ ਦੇ ਵਿੱਚ ਛੱਡ ਕੇ ਆਏ। ਪਰ ਇਹ ਨਹੀਂ ਹੋਣਾ ਚਾਹੀਦਾ। ਪਰ ਉਹਦੇ ਉੱਤੇ ਹੁਣ ਪ੍ਰਸ਼ਾਸਨ ਸਾਨੂੰ ਵਿਸ਼ਵਾਸ ਦਿਵਾਉਂਦਾ ਹੈ। ਉਹਨਾਂ ਨੇ 4 ਦਿਨਾਂ ਦੀ ਗੱਲ ਕੀਤੀ ਹੈ, 4 ਦਿਨ ਦੀ। ਪਰ ਇਹ ਕਿਸਾਨ ਆਗੂ ਜਥੇਬੰਦੀ ਦੇ ਇਹਨਾਂ ਨੇ ਫਿਰ ਵੀ 2 ਦਿਨ ਵਧਾ ਕੇ ਦੱਸੇ ਤੁਹਾਨੂੰ ਇੱਕ ਹਫ਼ਤੇ ਦਾ ਟਾਈਮ ਕਿ ਤੁਸੀਂ SSP ਦੇ ਇਨਕੁਆਇਰੀ ਲਾਓ, ਦਰਖਾਸਤ ਦਿਓ ਕਿ ਸਾਡਾ ਪਰਚਾ ਕੈਂਸਲ ਹੋਣਾ ਚਾਹੀਦਾ। ਜਿੰਨੀ ਵੀ ਹੋ ਸਕਦੀ ਹੈ ਸਾਡੇ ਪ੍ਰਸ਼ਾਸਨ ਵੱਲੋਂ ਕੋਸ਼ਿਸ਼ ਕਰਕੇ ਜਿਹੜੀ ਸਖਤ ਧਾਰਾਵਾਂ ਲਾਈਆਂ ਨੇ ਉਹ ਅਸੀਂ ਤੋੜਨ ਦੀ ਕੋਸ਼ਿਸ਼ ਕਰਾਂਗੇ। ਇਹ ਤੁਹਾਡੇ ਸੰਗਤ ਦੇ ਵਿੱਚ ਫੈਸਲਾ ਹੈ, ਤੁਹਾਡੀ ਕੀ ਵਿਚਾਰ ਹੈ, ਕਿਉਂਕਿ ਪਰਚਾ ਕੈਂਸਲ ਕਰਾਉਣ ਦਾ, ਧਾਰਾਵਾਂ ਤੁੜਾਉਣ ਦਾ ਇਹ ਇਨਕੁਆਰੀ ਵਾਲਾ ਹੀ ਇੱਕ ਰਾਹ ਹੈ, ਹੋਰ ਕੋਈ ਰਾਹ ਨਹੀਂ। ਜਿਹੜੀ ਧਰਨੇ ਦੀ ਗੱਲ ਕਰਦੀ ਹੈ ਪਿਆਰਿਓ, ਜਿੰਨੇ ਹੈਗੇ ਇੰਨੇ ਵਾਧੂ ਹੈ, ਕੋਈ ਹੋਰ ਵੀ ਲੋੜ ਨਹੀਂ ਆਪਾਂ ਨੂੰ। ਕੱਲੀ ਗੱਲਾਂ ਨਾ ਕਰੀਏ ਆਪਾਂ। ਜਦੋਂ ਬਾਅਦ ਦੇ ਵਿੱਚ ਉੱਥੇ ਜਾ ਕਰਕੇ ਬੈਠ ਜਾਈਏ, ਫਿਰ ਸਾਰਿਆਂ ਨੂੰ ਕੰਮ ਦਿਸਣ ਲੱਗ ਪੈਂਦੇ ਨੇ ਘਰੇ। ਆਨਾ ਬਹਾਨਾ, ਕਿਸੇ ਦਾ ਕੁਝ ਹੋ ਗਿਆ ਜੀ, ਕਿਸੇ ਦਾ ਕੁਝ ਹੋ ਗਿਆ। ਉਹੋ ਜਿਹੀ ਕੱਚੀ ਗੱਲ ਨਾ ਕਰੀਏ ਆਪਾਂ। ਇਹ ਫੈਸਲਾ ਤੁਹਾਡੇ ਹੱਥ ਦੇ ਵਿੱਚ ਹੈ। ਜੇ ਪ੍ਰਸ਼ਾਸਨ ਤੇ ਆਪਾਂ ਵਿਸ਼ਵਾਸ ਕਰਦੇ ਹਾਂ, 4 ਦਿਨਾਂ ਦਾ ਉਹ ਟਾਈਮ ਦਿੰਦੇ ਨੇ। ਇੱਥੇ ਡਿਪਟੀ ਸਾਹਿਬ ਵੀ ਆਉਣਗੇ ਤੁਹਾਡੇ ਸਾਹਮਣੇ।
ਇੱਕ ਹਫ਼ਤੇ ਦਾ ਆਪਾਂ ਟਾਈਮ ਦੇ ਕਰਕੇ ਵੇਖ ਲੈਂਦੇ ਹਾਂ, ਜੇ ਨਾ ਕੋਈ ਕਿਸੇ ਤਰ੍ਹਾਂ ਦਾ ਹੱਲ ਹੋਇਆ ਫਿਰ ਇਹਨਾਂ ਨੇ ਵੀ ਕਿਤੇ ਨਹੀਂ ਜਾਣਾ, ਆਪਾਂ ਵੀ ਕਿਤੇ ਨਹੀਂ ਜਾਣਾ। ਬਾਕੀ ਵਿਚਾਰ ਜਿਵੇਂ ਸੰਗਤ ਦਾ ਹੁਕਮ ਹੈ, ਅਸੀਂ ਤੁਹਾਨੂੰ ਸਾਡਾ ਆਪ ਦਾ ਫੈਸਲਾ ਨਹੀਂ, ਜਿਹੜੀ ਗੱਲ ਕਰਕੇ ਆਏ ਹਾਂ, ਜਿਹੜੀ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਹੈ ਉਹ ਤੁਹਾਨੂੰ ਦੱਸੀ ਹੈ। ਇਹ ਹੁਣ ਤੁਸੀਂ ਦੱਸੋ ਕਿਵੇਂ ਕਰਨਾ ਹੈ। ਹਾਂਜੀ, ਸਮਾਂ ਦੇਣਾ ਚਾਹੀਦਾ ਨਹੀਂ?
ਸਮਾਂ ਦਿਓ ਜੀ, ਸਮਾਂ ਦਿਓ, ਸਮਾਂ ਦਿਓ ਜੀ,
ਕਦੇ ਸਮਾਂ ਦੇਣਾ ਚਾਹੀਦਾ ਜੀ।
ਸਮਾਂ ਦੇਣਾ ਚਾਹੀਦਾ ਜੀ,
ਇੱਥੇ ਵੀ ਆਉਣਗੇ, ਡਿਪਟੀ ਸਾਹਿਬ ਨੂੰ ਇੱਥੇ ਬੁਲਾ ਲੈਂਦੇ। ਚਲੋ ਇਹ ਨਹੀਂ ਆਪਾਂ ਜਿੱਦ ਕਰਨੀ ਚਾਹੀਦੀ, ਆਏ ਕਿ ਨਾ ਆਏ ਆਪਾਂ ਚਲੇ ਗਏ।
ਸਮਾਂ ਦੇਣਾ ਜੀ।
ਸਾਡਾ ਪਰਚਾ ਹਾਂ ਖਾਰਜ ਅੱਜ ਹੀ ਹੋ ਜੇ, ਦੱਸੋ ਸਾਨੂੰ ਕਿੱਥੇ ਜਾਣਾ ਸੀ, ਉੱਥੇ ਵੀ ਜਾਣ ਨੂੰ ਤਿਆਰ ਹਾਂ। ਹਫ਼ਤਾ ਬਾਅਦ ਦੇ ਵਿੱਚ, ਪਰ ਇਹ ਨਾ ਹੋਵੇ ਤੁਹਾਡੇ ਦੇ ਵਿੱਚ ਤਾਂ ਤੁਸੀਂ ਫੈਸਲਾ ਕਰੇ, ਅਸੀਂ ਕੋਈ ਫੈਸਲਾ ਨਹੀਂ ਕੀਤਾ, ਉਹਨਾਂ ਦੀ ਗੱਲਬਾਤ ਸੁਣੀ ਹੈ, ਸੰਗਤ ਦੇ ਉੱਤੇ ਫੈਸਲਾ ਹੈ। ਅਸੀਂ ਇਹ ਗੱਲ ਕਹਿ ਕੇ ਆਏ ਕਿ ਸੰਗਤ ਨਾਲ ਜਾ ਕੇ ਵਿਚਾਰ ਕਰਦੇ ਹਾਂ, ਸੰਗਤ ਨੂੰ ਦੱਸਦੇ ਹਾਂ, ਇਹ ਤੁਹਾਡੀ ਮਰਜ਼ੀ ਹੈ। ਫਿਰ ਬਾਅਦ ਦੇ ਵਿੱਚ ਜਿਵੇਂ ਵੀ ਸੰਗਤ ਕਹੂਗੀ ਅਗਲਾ ਫੈਸਲਾ ਉਸ ਤਰ੍ਹਾਂ ਲੈ ਲਵਾਂਗੇ।
ਜੀ ਆਪਾਂ ਉਹਨਾਂ ਤੋਂ ਵੀ ਅਲਟੀਮੇਟ ਉਹਨਾਂ ਨੇ ਚਾਰ ਦਿਨਾਂ ਦਿੱਤਾ, ਚਾਰ ਤਾਂ ਆਪਾਂ ਦੇ, ਫਿਰ ਰੋਡ ਤੇ ਲੱਗੂ ਇਹ ਧਰਨਾ ਜੀ, ਜੇ ਆਪਣਾ ਨਾ ਮੰਗ ਹੱਲ ਕਰਦੇ।
ਇਹੀ ਆਪਾਂ ਵਿਚਾਰ ਕਰਦੇ ਪਏ ਹਾਂ, ਜਿਵੇਂ ਵੀ ਸੰਗਤ ਕਹੂਗੀ ਆਪਾਂ ਸੰਗਤ ਦੇ ਨਾਲ ਆ, ਪਰ ਇੱਕ ਵਾਰ ਆਪਾਂ ਸਮਾਂ ਦੇ, ਕਿਉਂਕਿ ਹੋਰ ਕੋਈ ਹੱਲ ਹੈ ਨਹੀਂ। ਹਾਂਜੀ
ਜਿਹੜਾ ਆਪਾਂ ਪਰਚਾ ਦਰਜ ਰਿਕਾਰਡ ਹੋਇਆ ਉਹ ਰਾਤ ਗ੍ਰਾਮ ਦੀ ਤਾਂ ਆਪਾਂ ਗੱਲ ਕਰ ਰਹੇ ਹਾਂ, ਜਿਹੜਾ ਉਹ ਬੱਚੇ ਨੂੰ ਇਨਸਾਫ ਦਿਵਾਉਣਾ
ਹਾਂਜੀ ਹਾਂਜੀ, ਉਹਦੇ ਉੱਤੇ ਉਹ ਇਨਸਾਫ ਮਿਲ ਗਿਆ ਜੀ। ਜਿਹੜੀ ਬੱਚੀ ਦੀ ਗੱਲ ਕਰਦੇ ਹੋ, ਉਹ ਪਰਚਾ ਬੜਾ ਸਖਤ ਦਿੱਤਾ ਹੋਇਆ, ਜਿਹਦੇ ਵਿੱਚ ਅਜੇ ਛੇਤੀ ਜ਼ਮਾਨਤ ਵੀ ਨਹੀਂ ਤੇ ਇਹਨੂੰ ਸਜ਼ਾ ਵੀ ਹੋਊਗੀ। ਪ੍ਰਸ਼ਾਸਨ ਦੇ ਦੱਸਣ ਦੇ ਮੁਤਾਬਕ ਜਿਹੜੀ ਵੀ ਸਖਤ, ਬਹੁਤ ਸਖਤ ਧਾਰਾ ਲਾਈ ਹੈ ਉਹਦੇ ਉੱਤੇ ਆਪਾਂ ਨੂੰ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਨਾ ਚਾਹੀਦਾ, ਜਿਸ ਕਰਕੇ ਬੜਾ ਠੋਕ ਕੇ ਪਰਚਾ ਕੀਤਾ ਉਹਦੇ ਉੱਤੇ। ਜਿਹੜਾ ਬਣਦੀ ਸੀ ਕਾਰਵਾਈ ਉਹ ਪੂਰੀ ਠੋਕ ਕੇ ਕੀਤੀ ਹੈ ਉਹਦੇ ਉੱਤੇ। ਪਰ ਇਹ ਹੁਣ ਆਪਾਂ ਸਮਾਂ ਦੇ ਦਈਏ, ਬੁਲਾ ਲਈਏ ਡਿਪਟੀ ਸਾਹਿਬ ਨੂੰ ਇੱਥੇ। ਹਾਂ ਦੱਸੋ ਬੀਬੀਓ, ਠੀਕ ਹੈ? ਠੀਕ ਹੈ ਭਾਈ, ਸਾਰੀ ਸੰਗਤ ਸਹਿਮਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
3 ਸਾਲ ਜ਼ਮਾਨਤ ਨਹੀਂ ਹੋਣੀ, ਉਹ ਆਪਾਂ ਕਿਸੇ ਵਕੀਲ ਨੂੰ ਪੁੱਛ ਲਿਓ ਆਪਣੇ ਮਿੱਤਰਾਂ ਨੂੰ। ਇਹ ਪਹਿਲੀ ਵਾਰ ਹੋਇਆ ਕਿ ਪੋਸਕੋ ਇੱਥੇ ਲੱਗੀ ਆ, ਨਹੀਂ ਤਾਂ 376 ਲਾ ਕੇ ਉਹ ਸਾਲ ਡੇਢ ਸਾਲ ਜ਼ਮਾਨਤ ਤੇ ਬਾਹਰ ਆ ਜਾਣਾ ਸੀ। ਸੋ ਇਸ ਲਈ ਅਸੀਂ ਪ੍ਰਸ਼ਾਸਨ ਸਾਡਾ ਧਿਰ ਨਹੀਂ ਹੈਗਾ, ਕੁਝ ਗੱਲਾਂ ਸਾਡੇ ਆਪਸੀ ਵਿਚਾਰਕ ਮਤਭੇਦ ਹੋ ਜਾਂਦੇ ਨੇ। ਜਿਹੜਾ ਕੰਮ ਸਹੀ ਕਰਿਆ ਉਹਨੂੰ ਸਹੀ ਕਹਾਂਗੇ, ਜਿਹੜਾ ਗਲਤ ਕਰਿਆ ਉਹਦੇ ਅਸੀਂ ਲਈ ਉਹਨਾਂ ਦੇ ਖਿਲਾਫ ਬੈਠੇ ਆ। ਸੋ ਹੁਣ ਮੈਂ ਬੇਨਤੀ ਕਰਦਾ ਸਰਦਾਰ ਹਰਵਿੰਦਰ ਸਿੰਘ ਜੀ ਦਿਆਲਗੜ੍ਹ ਦੇਵੀਆਂ, ਉਹ ਆਪਣੇ ਵਿਚਾਰ 2 ਮਿੰਟ ਲਈ ਸਾਂਝੇ ਕਰਨਗੇ। ਉਸ ਤੋਂ ਬਾਅਦ ਪ੍ਰਸ਼ਾਸਨ ਇੱਥੇ ਆ ਕੇ ਆਪਣੇ ਨਾਲ ਗੱਲਬਾਤ ਸਾਂਝੀ ਕਰੂਗਾ। ਉਹ ਫਿਰ ਆਪਾਂ ਅਗਲੀ ਜਿਹੜੀ ਰਣਨੀਤੀ ਹੈ ਉਹ ਆਪਾਂ ਇੱਥੋਂ ਅਨਾਉਂਸ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।